ਹਾਂਜੀ, ਆਪਣਾ ਸੁਖਰਾਜ ਦਾ ਸੁਪਰ ਸੀਡਰ ਹੈ ਜੀ। ਕਾਫੀ ਚੀਜ਼ਾਂ ਇਹਦੇ ਵਿੱਚ ਅਸੀਂ 3-4 ਸਾਲ ਤੋਂ ਚੇਂਜ ਕਰੀਆਂ ਹੋਈਆਂ, ਜਿਹਦਾ ਰਿਜ਼ਲਟ ਬਹੁਤ ਵਧੀਆ। ਕਿਉਂਕਿ ਸੁਪਰ ਸੀਡਰ ਤਾਂ ਵੈਸੇ ਸਾਰੇ ਸੇਮ ਹੀ ਚੱਲਦੇ ਆ, ਪਰ ਜਿਹੜਾ ਇਹਦੇ ਵਿੱਚ ਫਰਕ ਹੈ ਉਹ ਆਮ ਸੁਪਰ ਸੀਡਰਾਂ ਦੇ ਵਿੱਚ ਦੇਖਣ ਨੂੰ ਤੁਹਾਨੂੰ ਨਹੀਂ ਮਿਲੂਗਾ। ਜਿਹੜੇ ਜ਼ਿਮੀਂਦਾਰ ਚਲਾ ਰਹੇ ਆ ਅੱਜ ਤੋਂ 3 ਸਾਲ ਪਹਿਲਾਂ, ਮੰਨ ਲਓ ਚੌਥਾ ਸੀਜ਼ਨ ਹੁਣ ਚੱਲਣਾ, ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ। ਸਭ ਤੋਂ ਮੇਨ ਗੱਲ ਹੈ ਕਣਕ ਦੀ ਬਿਜਾਈ, ਔਰ ਕਣਕ ਦੀ ਬਿਜਾਈ ਤਾਂ ਹੀ ਸਹੀ ਹੁੰਦੀ ਜੇ ਆਪਾਂ ਦਾਣੇ ਪਰਾਲੀ ਤੋਂ ਪਾਸੇ ਕਰਕੇ ਥੱਲੇ ਮਿੱਟੀ ਦੇ ਵਿੱਚ ਜਾਣ। ਤਾਂ ਉਹਦੇ ਵਾਸਤੇ ਜਿਹੜੀ ਤਕਨੀਕ ਅਸੀਂ ਕੱਢੀ ਹੋਈ ਹੈ, ਇੱਧਰਲੇ ਪਾਸੇ ਆ ਤੁਹਾਨੂੰ ਦਿਖਾਉਂਦੇ ਤਵੀਆਂ ਦੀ। ਔਰ ਮੇਨ ਜਿਹੜਾ ਹੀ ਫਰਕ ਪਾਇਆ, ਤਵੀਆਂ ਨੂੰ ਅੱਗੇ ਪਿੱਛੇ ਕਰਕੇ ਲਾਇਆ, ਇੱਕ ਪੋਰ ਅੱਗੇ ਆ, ਦੂਜਾ ਪੋਰ ਪਿੱਛੇ ਹੈ। ਇਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਤਵੀਆਂ ਡੂੰਘੇ ਹੋ ਕੇ ਦਾਣੇ ਪਾਉਂਦੀਆਂ। ਜਿਹੜੀਆਂ ਇੱਕ ਲਾਈਨ 'ਚ ਆਪਾਂ ਤਵੀਆਂ ਲਾ ਦਿੰਦੇ ਆ, ਉਹ ਦਾਣੇ ਡੂੰਘੇ ਜ਼ਿਆਦਾ ਨਹੀਂ ਪਾਉਂਦੀਆਂ। ਤਾਂ ਉਹ ਮੂਹਰੇ ਜਿਹੜਾ ਆਮ ਰੂਲਾ ਲੱਗਿਆ ਹੁੰਦਾ, ਰੂਲਾ ਮਿੱਟੀ ਤੇ ਪਰਾਲੀ ਦਾ ਬੈੱਡ ਬਣਾ ਦਿੰਦਾ, ਔਰ ਉਹ ਬੈੱਡ ਬਣਨ ਤੋਂ ਬਾਅਦ ਤਵੀਆਂ ਥੱਲੇ ਜਾਂਦੀਆਂ ਹੀ ਨਹੀਂ। ਜਦੋਂ ਤਵੀ ਦੇ ਥੱਲੇ ਪਰਾਲੀ ਆ ਗਈ, ਉਹ ਉੱਥੇ ਥੱਲੇ ਨਾ ਤਵੀ ਨੇ ਥੱਲੇ ਜਾਣਾ, ਨਾ ਦਾਣੇ ਨੇ ਥੱਲੇ ਜਾਣਾ। ਤੇ ਇਸ ਲਈ ਜਦੋਂ ਤਵੀ ਪਰਾਲੀ ਨੂੰ ਪਾਸੇ ਕਰਕੇ ਤਵੀ ਦਾਣੇ ਪਾਊਗੀ ਤਾਂ ਉਹਦਾ ਰਿਜ਼ਲਟ ਬਹੁਤ ਹੀ ਵਧੀਆ, ਕਣਕ ਦਾ ਦਾਣਾ ਦਾਣਾ ਉੱਗਰਦਾ ਇਹਦੇ ਵਿੱਚ, ਔਰ ਨਾੜ ਵੀ ਮੋਟਾ ਰਹਿੰਦਾ, ਔਰ ਕਣਕ ਕਦੇ ਵੀ ਜਿੰਨੀ ਮਰਜ਼ੀ ਪਰਾਲੀ ਦੇ ਵਿੱਚ ਤੁਸੀਂ ਬੀਜ ਦਿਓ, ਪੀਲੀ ਨਹੀਂ ਪੈਂਦੀ। ਇਹ ਚੀਜ਼ ਦੀ ਫੁੱਲ ਗਾਰੰਟੀ ਹੈ। ਜਦੋਂ ਜਿਹੜੇ ਗਾਹਕ ਗਏ ਆ ਇਸ ਤੋਂ ਪਹਿਲਾਂ ਜਾਂਦੇ ਆ, ਉਹਨਾਂ ਤੋਂ ਪੁੱਛ ਵੀ ਸਕਦੇ ਹੋ, ਰਿਜ਼ਲਟ ਬਕਾਇਦਾ ਨੰਬਰ ਤੁਹਾਨੂੰ ਦੇ ਦਿਆਂਗੇ, ਤਾਂ ਤੁਸੀਂ ਪਤਾ ਕਰ ਸਕਦੇ ਹੋ। ਸਭ ਤੋਂ ਵਧੀਆ ਇਹ ਚੀਜ਼ ਹੈ, ਕਿਉਂਕਿ ਪਰਾਲੀ ਆਮ ਤਾਂ ਕੀ ਹੁੰਦੇ ਆ, ਅੱਗ ਲਾ ਦਿੰਦੇ ਆ, ਲਾ ਕੇ ਤੇ ਉਦੋਂ ਬਾਅਦ ਇਕੱਲੇ ਸੁਪਰ ਸੀਡਰ ਚੱਲਦੇ ਵਿਖਾ ਰਹੇ ਆ, ਤਾਂ ਉਹਨਾਂ ਦੇ ਵਿੱਚ ਰਿਜ਼ਲਟ ਵਿਖਾ ਰਹੇ ਆ। ਇਹਦਾ ਪਰਾਲੀ ਦੇ ਵਿੱਚ 100% ਰਿਜ਼ਲਟ ਵਧੀਆ, ਗਰੰਟੀ ਨਾਲ ਆਪਾਂ ਕਹਿ ਸਕਦੇ ਹਾਂ। ਔਰ ਵੀਡੀਓ ਤੱਕ ਪਈਆਂ ਪਿਛਲੇ ਸਾਲ ਦੀਆਂ, ਉਹ ਵੀ ਤੁਸੀਂ ਨਾਲ ਐਡ ਕਰਕੇ ਦੇਖੋ ਜ਼ਰੂਰ, ਅੱਗੇ ਤੁਹਾਨੂੰ ਵੀਡੀਓ ਮਿਲਣਗੀਆਂ ਤਾਂ ਫਿਰ ਪਤਾ ਲੱਗਦਾ ਇਹ ਚੀਜ਼ ਦਾ। ਬਾਕੀ ਹਰ ਚੀਜ਼ ਨੂੰ ਤੁਸੀਂ ਦੇਖੋਗੇ, ਜਿਵੇਂ ਆਹ ਲੌਕ ਸਿਸਟਮ ਹੈ, ਕਈ ਵਾਰੀ ਪੁਲੀ ਚੱਕਦੇ ਨਹੀਂ, ਲੈਫਟ ਟਰੈਕਟਰ ਚੱਕੀ ਨਹੀਂ ਜਾਂਦੀ ਕਿਉਂ ਭਾਰਾ ਹੋ ਜਾਂਦਾ, ਮਿੱਟੀ ਵੀ ਨਾਲ ਆ ਜਾਂਦੀ, ਦਾਣੇ ਵੀ ਇਹਦੇ ਵਿੱਚ ਪੈਣੇ ਆ, ਤਾਂ ਟਰੈਕਟਰ ਦਾ ਅੱਗਾ ਚੱਕਿਆ ਜਾਂਦਾ ਤਾਂ ਸੁਪਰ ਸੀਡਰ ਨਹੀਂ ਚੱਕਿਆ ਜਾਂਦਾ, ਤਾਂ ਮੋੜਨਾ ਤਾਂ ਹੁੰਦਾ ਹੀ ਹੈ ਜ਼ਿਮੀਂਦਾਰ ਨੇ, ਤਾਂ ਉਹਦੇ ਪੁਲੀ ਵਿੰਗੀ ਨਹੀਂ ਹੁੰਦੀ ਕਿਉਂਕਿ ਇਹਦੇ ਥੱਲੇ ਦਾ ਲੌਕ ਲੱਗਾ ਹੋਇਆ। ਜਦੋਂ ਮਾੜਾ ਜਿਹਾ ਪੋਲਾ ਹੋਏਗਾ ਮਿੱਟੀ ਚੋਂ, ਇਹਦਾ ਲੌਕ ਲੱਗ ਜਾਏਗਾ ਔਰ ਤਵੀ ਨੂੰ ਬਿਲਕੁਲ ਹੀ ਕਿਸੇ ਪਾਸੇ ਸਪੋਰਟ ਇਹਨੂੰ ਹੁੰਦਾ ਹੀ ਨਹੀਂ, ਵਿੰਗੀ ਨਹੀਂ ਹੋਏਗੀ। ਗੇਅਰ ਹੈਵੀ ਡਿਊਟੀ ਆ, ਆਮ ਛੋਟੀਆਂ ਸੈੱਟਾਂ ਵਾਲਾ ਗੇਅਰ ਲਗਾਉਂਦੇ ਆ, ਇਹ 21 36 26 ਤਿੰਨ ਸੈੱਟਾਂ ਵਾਲਾ ਗੇਅਰ ਆ। ਇਹਦੇ ਨਾਲ ਕੀ ਆ, ਸੈਂਟਰ ਉੱਚਾ ਰਹਿੰਦਾ। ਅੱਜ ਕੱਲ੍ਹ ਟਰੈਕਟਰ ਸਾਰੇ ਵੱਡੇ ਆ, ਟਾਇਰ ਵੀ ਵੱਡੇ ਆ, ਤਾਂ ਜਿਹੜੀ ਪੀਟੀਓ ਸ਼ਾਫਟ ਆ ਲੈਵਲ 'ਚ ਰਹਿੰਦੀ ਜਦੋਂ ਚੱਲਦੀ ਆ। ਔਰ ਮਲਟੀ ਸਪੀਡ ਗੇਅਰ ਲੱਗਾ ਹੋਇਆ, 2 ਸਾਲ ਦੀ ਬਕਾਇਦਾ ਇਸ ਦੀ ਫੁੱਲ ਗਾਰੰਟੀ ਹੈ ਗੇਅਰ ਦੀ, ਥੱਲੋਂ ਬੈਰਿੰਗਾਂ ਦੀ, ਸੀਲਾਂ ਦੀ, ਤਵੀਆਂ ਦੀ, ਹਰ ਕਾਹੇ ਦੀ 2 ਸਾਲ ਦੀ ਫੁੱਲ ਗਾਰੰਟੀ ਹੈ। ਔਰ ਇਹਦਾ ਤੁਸੀਂ ਰੂਟਾਵੇਟਰ ਬਣਾਉਣਾ ਹੋਵੇ, ਉਹ ਵੀ ਬਿਲਕੁਲ ਆਸਾਨ ਹੈ, ਮਜ਼ਬੂਤੀ ਦੇ ਨਾਲ ਨਾਲ ਉੱਪਰੋਂ ਆਹ ਦੋ ਕਾਬਲੇ ਖੁੱਲ੍ਹਣੇ ਆ, ਖੁੱਲ੍ਹ ਕੇ ਤੁਹਾਡਾ ਨਾਲ ਦੀ ਨਾਲ ਤੁਹਾਡਾ ਇਹ ਰੂਟਾਵੇਟਰ ਬਣ ਜਾਂਦਾ।
ਔਰ ਡੀਜ਼ਲ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ। ਆਮ ਸਾਰੇ ਸੁਪਰ ਸੀਡਰਾਂ ਨਾਲੋਂ ਲੋਡ ਘੱਟ ਲੈਂਦਾ। ਔਰ ਬਲੇਡਾਂ ਜਿਹੜਾ ਹੈ, ਇਹ ਬੈਲ ਕੰਪਨੀ ਦੇ ਬਲੇਡ ਆ ਜੀ, ਸਭ ਤੋਂ ਘੱਟ ਘਸਾਈ ਹੈ ਇਹਨਾਂ ਦੀ। ਅਸੀਂ 5 ਸਾਲ ਤੋਂ ਚਲਾ ਰਹੇ ਹਾਂ, ਸਭ ਤੋਂ ਘੱਟ ਘਸਾਈ ਇਹਨਾਂ ਬਲੇਡਾਂ ਦੀ ਹੈ। ਵੇਟ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ, ਇਕੱਲਾ ਬਲੇਡ ਖੋਲ੍ਹ ਕੇ ਵੇਟ ਕਰਕੇ ਚੈੱਕ ਕਰ ਸਕਦੇ ਆ। ਔਰ ਦੂਸਰੀ ਗੱਲ ਕੀ ਹੈ, ਆਮ ਸੁਪਰ ਸੀਡਰ ਕਈ ਬਣਾਉਂਦੇ ਆ ਤਾਂ ਇਹ ਸ਼ਾਫਟ ਘੁੰਮਦੀ ਨਹੀਂ ਇਸ ਤਰ੍ਹਾਂ ਬਹੁਤ ਆਸਾਨੀ ਨਾਲ, ਕਿਉਂਕਿ ਇਸ ਸ਼ਾਫਟ ਨੂੰ ਕੋਈ ਮਸ਼ੀਨਿੰਗ ਬਹੁਤ ਘੱਟ ਕਰਦੇ ਆ। ਸਾਡੇ ਕੋਲੇ ਵੱਡੀ ਲੇਥ ਮਸ਼ੀਨ ਹੈਗੀ ਹੈ, ਉਹਦੇ ਤੇ ਅਸੀਂ ਪਹਿਲਾਂ ਇਹਦੀ ਮਸ਼ੀਨਿੰਗ ਕਰਦੇ ਹਾਂ, ਵੈਲਡਿੰਗ ਹੋਣ ਤੋਂ ਬਾਅਦ ਮਸ਼ੀਨਿੰਗ ਕਰਦੇ ਹਾਂ, ਤਾਂ ਬਾਅਦ ਦੇ ਵਿੱਚ ਫਿਟਿੰਗ ਕਰਦੇ ਹਾਂ, ਜਿਹਦੇ ਨਾਲ ਬੈਰਿੰਗ ਦੀ ਅਲਾਈਨਮੈਂਟ ਬਿਲਕੁਲ ਓਕੇ ਰਹਿੰਦੀ ਹੈ ਔਰ ਰੂਟਰ ਬਿਲਕੁਲ ਪਾਣੀ ਵਾਂਗੂ ਚੱਲਦਾ।